ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਬਣ, ਇੱਕ ਤਾਜੀ ਸੂਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ? ਹਾਂਜੀ ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਹਰਦੀਪ, ਪਿੰਡ ਮੂੰਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ।
ਹੂੰ ਠੀਕ ਹੈ, ਨੇੜੇ ਪਿੰਡ?
ਨੇੜੇ ਪਿੰਡ ਆਪਣੇ ਗਹਿਣਾ, ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ।
ਠੀਕ ਹੈ, ਮੋਬਾਈਲ ਨੰਬਰ ਬੋਲ।
ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜੇ ਨੂੰ ਗੱਭਣਾ, ਪਹਿਲਾ ਸੂਆ ਸੂਈ ਵੀ ਆ।
ਠੀਕ ਆ।
ਤੇ ਤਿੰਨ ਤੋਂ ਉੱਤੇ ਉੱਤੇ ਗੱਭਣਾ ਜਣੀ ਇਹ।
ਠੀਕ ਆ।
ਦਸ ਲੀਟਰ ਦੁੱਧ ਦੇ ਥੱਲੇ ਹਾਜ਼ਰ, ਵੱਡੀ ਜਣੀ ਚੰਗੀ ਫਾਰਮ ਵਾਲੀ ਬੱਚੀ ਆ ਚੰਗੀ।
ਸਹੀ ਗੱਲ।
ਹਾਂਜੀ।
ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਬੋਦੀ ਵਾਦੀ ਚੰਗੀ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਦਸ ਲੀਟਰ ਦੁੱਧ ਆ ਬਾਈ?
ਹਾਂ ਹਾਂ, ਦਾ ਬਾਈ ਕੰਡੇ ਵਾਲਾ ਦੁੱਧ ਤਿਆਰ ਆ।
ਠੀਕ ਆ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਠੀਕ ਆ, ਠੰਡੀ ਸੀਲ ਆ ਬਾਈ ਕਹਿੰਦਾ, ਚਵਾਈ ਚੂਈ ਵੀ ਨੰਬਰ ਇੱਕ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਬਾਈ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਧਾਰ ਧੂਰ ਬਹੁਤ ਪੋਲੀ ਆ, ਠੰਡੀ ਸੀਲ ਆ ਜੀ ਬਿਲਕੁਲ।
ਹਜੇ ਚਵਾਈ ਚ ਪਾਇਆ ਦੋ ਘੰਟੇ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਖਾਣ ਥੁਣ ਵੀ ਚੰਗਾ, ਚਵਾਈ ਵੀ ਚੰਗੀ ਆ। ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹ ਸੰਤਾਲੀ ਚੋਂ ਮਾਨਤਾਨ ਕਰ ਦਾਂਗੇ ਡਾਕਟਰ।
ਸੰਤਾਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ।
ਡਾਕਟਰ ਚੰਗੀ ਹੈ, ਅਗਲਾ ਹਿਸਾਬ ਲਾ ਲੈ ਜਾਨੀ ਚੰਗੀ ਫਾਰਮ ਵਾਲੀ, ਉੱਚੇ ਕੱਦ ਕਾਠ ਵਾਲੀ ਆ, ਵਧੀਆ ਵੱਡੀ।
ਠੀਕ ਆ।
ਹਾਂਜੀ ਹਾਂ,
ਵੱਡੇ ਕੱਦ ਕਾਠ ਦੀ ਆ ਬਾਈ, ਜਾਤ ਬਰੀਟ ਚੰਗੀ ਆ ਕਰ ਬਾਈ, ਥਣ ਥੁਣ ਵੀ ਚੰਗਾ।
ਮੂਹਰੇ ਤਿਆਰ ਹੋਈ ਵੀ ਲੱਖ ਨੂੰ ਢੁਕਣਾ ਇਹਨੇ।
ਅੱਛਾ।
ਹਾਂਜੀ ਹਾਂ।
ਹੂੰ ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੂਈ ਬਾਈ ਕਹਿੰਦਾ ਨੰਬਰ ਇੱਕ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵਾ ਡਾਕਟਰ।
ਕਦੋਂ ਸੂਈ ਆ ਬਾਈ?
ਅੱਜ ਨੂੰ ਸੱਤਵਾਂ ਦਿਨ ਆ ਸੂਈ ਨੂੰ।
ਠੀਕ ਆ।
ਤੇ ਦਸ ਲੀਟਰ ਬੌਲਾ ਜਨੀ ਕੰਡੇ ਵਾਲਾ ਹਾਜ਼ਰ ਹੈ ਇਹਦੇ ਥੱਲੇ ਬਿਲਕੁਲ।
ਹੂੰ ਠੀਕ ਆ ਬਾਈ।
ਹਾਂ, ਦੁੱਧ ਜਨੀ ਚਵਾ ਦੂ, ਪੰਦਰਾਂ ਸੋਲਾਂ ਲੀਟਰ ਦੁੱਧ ਚਵਾ ਦੂਗੀ।
ਠੀਕ ਆ ਬਾਈ।
ਹਾਂਜੀ ਹਾਂ।
ਰੰਗ ਰੂਪ ਠੀਕ ਆ, ਯਾਦ ਬਰੀਡ ਚੰਗੀ ਆ। ਚਵਾਈ ਚੂਈ ਕਿਵੇਂ ਆ ਬਾਈ?
ਬਹੁਤ ਪੋਲਿਆ ਬਾਈ, ਬਿਨਾਂ ਨਿਆਣੇ ਤੋਂ ਹੀ ਚਵਾਈ ਕਰ ਲਾ ਚਾਹੇ।
ਠੀਕ ਆ।
ਐਂ ਖੜ ਜਾਂਦੀ ਆ ਪੈਰ ਕੱਢ ਕੇ।
ਮੋੜ ਲੈ ਬਾਈ। ਬੱਚਾ ਕੀ ਆ ਮਗਰ?
ਬੱਸੀ ਹੈ ਜੀ।
ਬੱਚੀ ਆ, ਉਹ ਵੀ ਦਿਖਾਵਾਂਗੇ।
ਬੱਸੀ ਬਹੁਤ ਚੰਗਾ ਡਾਕਟਰ ਮਗਰ।
ਠੀਕ ਆ ਬਾਈ, ਤੇ ਮੁੱਲ ਕੀ ਆ ਭਰਾ ਦਾ?
ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ ਡਾਕਟਰ।
ਮਾਨਤਾਨ ਹੋ ਠੀਕ ਆ, ਬਿਆਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ, ਬਿਆਲੀ ਚੋਂ ਕਰ ਦਾਂਗੇ ਮਾਨਤਾਨ।
ਆਰਡਰ ਆਰਡਰ ਚੰਗਾ, ਥਣ ਚੰਗਾ, ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ, ਬੱਚਾ ਖੜਾ ਬਾਈ, ਬੱਚੀ। ਠੀਕ ਆ ਬਾਈ, ਠੀਕ ਆ। ਮੁੱਲ ਬਿਆਲੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ ਦੋ ਸੀ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।